ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ story ਦੇ ਵਿੱਚ। ਇੱਕ ਵਾਰ ਦੀ ਗੱਲ ਹੈ ਕਿ ਇੱਕ ਮਛੁਆਰਾ ਸਮੁੰਦਰ ਦੇ ਕਿਨਾਰੇ ਮੱਛੀਆਂ ਫੜਨ ਜਾਂਦਾ ਤੇ ਉਹ ਸੋਚਦਾ ਕਿ ਅੱਜ ਸਾਡੇ ਘਰ ਵਿੱਚ ਕੁਝ ਵੀ ਖਾਣ ਨੂੰ ਹੈ ਨਹੀਂਗਾ ਤੇ ਅਸੀਂ ਅੱਜ ਮੱਛੀਆਂ ਹੀ ਬਣਾਵਾਂਗੇ ਤਾਂ ਉਹਦੇ ਨਾਲ ਹੀ ਆਪਣੇ ਢਿੱਡ ਨੂੰ ਭਰ ਲਵਾਂਗੇ। ਤਾਂ ਜਦੋਂ ਉਹ ਮੱਛੀਆਂ ਫੜ ਕੇ ਆਉਂਦਾ ਵਾ ਤੇ ਇੱਕ ਅਮੀਰ ਆਦਮੀ, ਜਿਵੇਂ ਕਹਿ ਸਕਦੇ ਹੰਕਾਰ ਭਰਿਆ ਆਦਮੀ, ਉਹਦੇ ਕੋਲ ਆਉਂਦਾ ਤੇ ਆਪਣੇ ਪੈਸੇ ਦਾ, ਆਪਣੇ ਆਪਣੇ ਜਿਹੜੀ ਤਾਕਤ ਦਾ, ਆਪਣੇ ਬਲ ਦਾ ਉਹਨੂੰ ਰੋਹਬ ਦਿਖਾਉਂਦਾ ਵਾ ਤੇ ਉਹਨੂੰ ਕਹਿੰਦਾ ਵੀ ਇਹ ਜਿਹੜੀਆਂ ਮੱਛੀਆਂ ਫੜੀਆਂ ਹੋਈਆਂ ਤੂੰ ਮੈਨੂੰ ਦੇ ਦੇ। ਤਾਂ ਉਹ ਗਰੀਬ ਜਿਹੜਾ ਆਦਮੀ ਉਹਦੇ ਅੱਗੇ ਆਪਣੇ ਹੱਥਾਂ ਨੂੰ ਜੋੜਦਾ, ਉਹ ਕਹਿੰਦਾ ਵੀ ਅੱਜ ਮੇਰੇ ਕੋਲ ਘਰੇ ਕੁਛ ਵੀ ਹੈ ਨਹੀਂ, ਮੇਰੇ ਬੱਚੇ ਭੁੱਖੇ ਆ ਤੇ ਮੈਂ ਕੀ ਕਹਿੰਦੇ ਆ ਵੀ ਤੂੰ ਮੈਂ ਤੈਨੂੰ ਇਹ ਨਹੀਂ ਦੇ ਸਕਦਾ। ਤਾਂ ਉਹ ਕਹਿੰਦਾ ਵੀ ਨਹੀਂ, ਤੂੰ ਇੱਕ ਹੀ ਮੱਛੀ ਮੈਨੂੰ ਦੇ ਦੇ ਇਹਦੇ ਚੋਂ, ਵੀ ਮੈਂ ਲੈ ਕੇ ਹੀ ਜਾਣੀ ਹੈ। ਤੇ ਉਹ ਕਹਿੰਦਾ ਵੀ ਨਹੀਂ, ਇਹ ਐਡਾ ਵੱਡਾ ਸਮੁੰਦਰ ਆ, ਤੁਸੀਂ ਮਿਹਨਤ ਕਰੋ ਤੇ ਇਹਦੇ ਵਿੱਚੋਂ ਤੁਸੀਂ ਇੱਕ ਕੀ ਅਨੇਕਾਂ ਹੀ ਮੱਛੀਆਂ ਫੜ ਸਕਦੇ ਹੋ। ਤਾਂ ਜਿਹੜਾ ਉਹ ਗਰੀਬ ਆਦਮੀ ਕਹਿੰਦਾ ਕਹਿੰਦਾ ਵੀ ਮੈਂ ਇਹਨਾਂ ਦੇ ਵਿੱਚੋਂ ਕੁਝ ਕੁ ਮੱਛੀਆਂ ਵੇਚਣੀਆਂ ਵਾ ਤੇ ਕੁਝ ਕੁ ਆਪਦੇ ਘਰੇ ਲੈ ਕੇ ਜਾਣੀਆਂ ਜੋ ਖਾਣ ਲਈ ਅਸੀਂ ਬਣਾਉਣੀਆਂ ਵਾ, ਤਾਂ ਫਿਰ ਮੇਰੇ ਘਰ ਦਾ ਅੱਜ ਦਾ ਗੁਜ਼ਾਰਾ ਹੋਊਗਾ। ਤੇ ਉਸ ਤੋਂ ਬਾਅਦ ਜਿਹੜਾ ਉਹ ਹੰਕਾਰੀ ਬੰਦਾ ਹੁੰਦਾ ਵਾ, ਉਹਦੇ ਤੋਂ ਆਪਣੇ ਬਲ ਦੇ, ਆਪਣੇ ਤਾਕਤ ਦੇ ਜ਼ੋਰ ਤੇ ਹਨਾ, ਉਹਦੇ ਤੋਂ ਮੱਛੀ ਇੱਕ ਮੱਛੀ ਖੋਹ ਲੈਂਦਾ ਵਾ। ਤੇ ਉਹ ਜਿਹੜਾ ਗਰੀਬ ਆਦਮੀ ਹੁੰਦਾ ਉਹ ਆਸਮਾਨ ਵੱਲ ਵੇਖਦਾ ਤੇ ਵੇਖਦਾ ਵੇਖਦਾ ਆਪਣੇ ਘਰ ਨੂੰ ਵਾਪਸ ਚਲਾ ਜਾਂਦਾ, ਦੁਖੀ, ਮਤਲਬ ਕਿ ਪੂਰਾ ਦੁਖੀ ਹੋ ਕੇ ਨਾ ਉਹ ਆਪਦੇ ਘਰ ਨੂੰ ਵਾਪਸ ਚਲਾ ਜਾਂਦਾ ਵਾ। ਤਾਂ ਉਸ ਤੋਂ ਬਾਅਦ ਜਿਹੜਾ ਉਹ ਹੰਕਾਰੀ ਬੰਦਾ ਹੁੰਦਾ ਵਾ, ਜਿਹੜੀ ਮੱਛੀ ਹੁੰਦੀ ਹੈ ਇੱਕ, ਉਹ ਤੜਫ ਰਹੀ ਹੁੰਦੀ ਕਿਉਂਕਿ ਉਹ ਜਿਉਂਦੀ ਹੁੰਦੀ ਆ, ਤੇ ਜਿਹੜੀ ਉਹ ਮੱਛੀ ਤੜਫ ਰਹੀ ਹੁੰਦੀ ਆ ਤਾਂ ਉਹ ਤੜਫਦੀ ਤੜਫਦੀ ਇੱਕਦਮ ਹੀ ਉਹ ਡਰ ਕੇ ਸਹਿਮ ਕੇ ਜਿਹੜਾ ਉਹ ਆਦਮੀ ਹੁੰਦਾ ਉਹਦੇ ਅੰਗੂਠੇ ਤੇ ਜ਼ੋਰ ਕੇ ਦੰਦੀ ਵੱਢ ਦਿੰਦੀ ਆ। ਤਾਂ ਜਦੋਂ ਉਹ ਦੰਦੀ ਵੱਢ ਦਿੰਦੀ ਆ ਤਾਂ ਜਿਹੜਾ ਉਹ ਭਾਈ ਹੁੰਦਾ ਮੱਛੀ ਉੱਥੇ ਹੀ ਸਿੱਟ ਕੇ ਤੇ ਉਹ ਜਗ੍ਹਾ ਤੋਂ ਭੱਜ ਜਾਂਦਾ ਸਿੱਧਾ ਡਾਕਟਰ ਦੇ ਕੋਲ। ਤਾਂ ਜਦੋਂ ਉਹ ਡਾਕਟਰ ਦੇ ਕੋਲ ਜਾਂਦਾ ਤਾਂ ਡਾਕਟਰ ਨੂੰ ਸਾਰੀ ਇਹ ਜਿਹੜੀ ਕਹਾਣੀ ਉਹਦੇ ਨਾਲ ਬੀਤੀ ਉਹ ਦੱਸਦਾ, ਤੇ ਉਸ ਤੋਂ ਬਾਅਦ ਡਾਕਟਰ ਕਹਿੰਦਾ ਵੀ ਇਹ ਤਾਂ ਨਾਰਮਲੀ ਗੱਲ ਆ ਵੀ ਮੱਛੀ ਨੇ ਤੁਹਾਨੂੰ ਕੱਟਿਆ ਵਾ, ਵੀ ਕੋਈ ਗੱਲ ਨਹੀਂ, ਵੀ ਆਪਾਂ ਪੱਟੀ ਕਰ ਦਿੰਨੇ ਆ, ਤਾਂ ਤਿੰਨ ਦਿਨ ਬਾਅਦ ਆ ਕੇ ਤੁਸੀਂ ਆਪਣੇ ਜ਼ਖਮ ਨੂੰ ਵਿਖਾਉਣਾ ਤੇ ਫਿਰ ਆਪਾਂ ਉਸ ਤੋਂ ਬਾਅਦ ਅੱਗੇ ਦੇਖਾਂਗੇ ਕਿ ਟਰੀਟਮੈਂਟ ਕਰਨਾ ਵਾ। ਤਾਂ ਚਲੋ ਉਹ ਉੱਦਾਂ ਹੀ ਕਰਦਾ ਵਾ, ਡਾਕਟਰ ਦੇ ਕਹਿਣ ਤੇ ਪੱਟੀ ਕਰਵਾ ਕੇ ਤੇ ਆਪਣੇ ਘਰ ਵਾਪਸ ਚਲਾ ਜਾਂਦਾ। ਤਿੰਨ ਦਿਨ ਬਾਅਦ ਜਦੋਂ ਉਹ ਆ ਕੇ ਆਪਣੇ ਜ਼ਖਮ ਨੂੰ ਵਿਖਾਉਂਦਾ ਵਾ ਤਾਂ ਜਦੋਂ ਉਹਦਾ ਜਿਹੜਾ ਡਾਕਟਰ ਹੁੰਦਾ ਵਾ ਉਹ ਪੱਟੀ ਖੋਲ੍ਹ ਕੇ ਵੇਖਦਾ ਕਿ ਜਿਹੜਾ ਉਹਦਾ ਜ਼ਖਮ ਹੁੰਦਾ ਵਾ ਉਦੋਂ ਵੀ ਤਾਜ਼ਾ ਹੋਇਆ ਹੁੰਦਾ ਵਾ, ਵੀ ਮਤਲਬ ਕਿ ਉਦੋਂ ਵੀ ਉਹ ਮ ਪੂਰਾ ਵੀ ਇੱਕ ਪਰਸੈਂਟ ਵੀ ਉਹ ਸੁੱਕਿਆ ਨਹੀਂ ਹੁੰਦਾ ਗਾ ਤੇ ਉਦੋਂ ਵੀ ਉਹ ਤਾਜ਼ਾ ਹੋ ਚੁੱਕਿਆ ਹੁੰਦਾ ਵਾ। ਤੇ ਜਦੋਂ ਉਹ ਡਾਕਟਰ ਵੇਖਦਾ ਵਾ ਤੇ ਉਹ ਕਹਿੰਦਾ ਵੀ ਚਲੋ ਸ਼ਾਇਦ ਕੁਛ ਕੁ ਦਿਨ ਹੋਰ ਲੱਗਦੇ ਹੋਣ। ਤੇ ਉਸ ਤੋਂ ਬਾਅਦ ਉਹ ਡਾਕਟਰ ਨੂੰ ਕਹਿੰਦਾ ਵੀ ਵੀ ਮਤਲਬ ਕਿ ਨਹੀਂ ਹੈ ਨਾ, ਇੱਦਾਂ ਨਹੀਂ ਹੋ ਸਕਦਾ ਗਾ, ਵੀ ਜਿਹੜੀ ਮੈਡੀਸਨ ਮੈਂ ਇਹਦੇ 'ਤੇ ਯੂਜ਼ ਕੀਤੀ ਆ ਵੀ ਇਹਦੇ ਨਾਲ ਤਾਂ ਤਿੰਨਾਂ ਦਿਨਾਂ 'ਚ ਫਰਕ ਪੈ ਜਾਣਾ ਚਾਹੀਦਾ ਸੀਗਾ, ਵੀ ਤੁਹਾਡਾ ਕੋਈ ਨੁਕਸਾਨ ਹੋਊਗਾ, ਵੀ ਤੁਸੀਂ ਇੱਦਾਂ ਕਰੋ ਵੀ ਤੁਸੀਂ ਆਪਣੇ ਅੰਗੂਠੇ ਨੂੰ ਕਟਵਾ ਦਿਓ, ਵੀ ਜੇ ਤੁਸੀਂ ਅੰਗੂਠੇ ਨੂੰ ਨਾ ਕਟਵਾਇਆ ਤਾਂ ਤੁਹਾਡੇ ਪੂਰੇ ਹੱਥ ਦਾ ਨੁਕਸਾਨ ਹੋਊਗਾ ਜਾਂ ਤੁਹਾਡਾ ਹੱਥ ਖੜ੍ਹ ਜੂਗਾ, ਹੈ ਨਾ। ਤੇ ਉਸ ਤੋਂ ਬਾਅਦ ਕੀ ਕਹਿੰਦੇ ਹੋ, ਚਲੋ ਉਹ ਕਹਿੰਦਾ ਵੀ ਮਰਦੇ ਨੂੰ ਮੈਨੂੰ ਕੁਛ ਤਾਂ ਕਰਨਾ ਹੀ ਪੈਣਾ, ਵੀ ਕਿੱਥੇ ਮੇਰਾ ਸਾਰਾ ਹੀ ਹੱਥ ਜਾਊਗਾ, ਤਾਂ ਤੁਸੀਂ ਇੱਦਾਂ ਕਰੋ ਵੀ ਮੇਰੇ ਅੰਗੂਠੇ ਨੂੰ ਤੁਸੀਂ ਕੱਟ ਦਿਓ। ਤਾਂ ਜਦੋਂ ਉਹ ਡਾਕਟਰ ਉਹਦੇ ਆਪਰੇਸ਼ਨ ਕਰਕੇ ਉਹਦੇ ਅੰਗੂਠੇ ਨੂੰ ਕੱਟ ਦਿੰਦੇ ਆ ਤਾਂ ਉਸ ਤੋਂ ਬਾਅਦ ਉਹ ਦੁਬਾਰਾ ਫੇਰ ਉਸ ਜਗ੍ਹਾ 'ਤੇ ਪੱਟੀ ਕਰ ਦਿੰਦੇ। ਜਦੋਂ ਦੁਬਾਰਾ ਪੱਟੀ ਕਰਕੇ ਉਹ ਫੇਰ ਘਰ ਚਲਾ ਜਾਂਦਾ, ਉਹਨੂੰ ਕਹਿੰਦੇ ਵੀ ਤਿੰਨ ਦਿਨ ਬਾਅਦ ਆ ਕੇ ਤੁਸੀਂ ਫੇਰ ਵਿਖਾ ਕੇ ਜਾਣਾ। ਤਾਂ ਜਦੋਂ ਉਹ ਘਰ ਜਾਂਦਾ, ਤਿੰਨ ਦਿਨ ਬਾਅਦ ਫੇਰ ਡਾਕਟਰ ਕੋਲੇ ਵਾਪਸ ਆਉਂਦਾ, ਤਾਂ ਪੱਟੀ ਖੋਲ੍ਹ ਕੇ ਡਾਕਟਰ ਵੇਖਦਾ ਵਾ, ਹਨਾ, ਤੇ ਉਹ ਜਿਹੜਾ ਜ਼ਖਮ ਹੁੰਦਾ ਵਾ ਉਦੋਂ ਵੀ ਹਰਾ ਹੋਇਆ ਪਿਆ ਹੁੰਦਾ, ਤਾਜ਼ਾ ਦੇਖ ਰਿਹਾ ਹੁੰਦਾ ਵੀ ਬਿਲਕੁਲ ਵੀ ਸੁੱਕਿਆ ਨਹੀਂ ਦਿਖਾਈ ਦੇ ਰਿਹਾ ਹੁੰਦਾ। ਡਾਕਟਰ ਵੇਖ ਕੇ ਹੈਰਾਨ ਹੋ ਜਾਂਦਾ, ਉਹ ਕਹਿੰਦਾ ਵੀ ਇੰਨਾ ਮਤਲਬ ਕਿ ਇਹ ਕਿਉਂ ਨਹੀਂ ਸੁੱਕ ਰਿਹਾ ਗਾ, ਕੁਛ ਹੋਰ ਕੁ ਦਵਾਈਆਂ ਮੈਂ ਯੂਜ਼ ਕਰਕੇ ਵੇਖਦਾ ਵਾਂ ਤੇ ਜਾਂ ਕੀ ਕਹਿੰਦੇ ਆ ਇਹਦਾ ਕੋਈ ਨੁਕਸਾਨ ਇਹਨੂੰ ਹੋਰ ਵੀ ਜ਼ਿਆਦਾ ਹੋ ਸਕਦਾ ਵਾ, ਹਨਾ। ਤਾਂ ਫਿਰ ਉਹ ਆਦਮੀ ਨੂੰ ਡਾਕਟਰ ਦੱਸਦਾ ਵੀ ਇਹ ਕਹਿੰਦਾ ਵੀ ਤੁਹਾਡੇ ਹੱਥ ਦਾ ਪੂਰੇ ਦਾ ਨੁਕਸਾਨ ਹੋਊਗਾ, ਵੀ ਤੁਸੀਂ ਇੱਦਾਂ ਕਰੋ ਵੀ ਇਹ ਹੱਥ ਨੂੰ ਕਟਵਾ ਦਿਓ, ਨਹੀਂ ਤਾਂ ਤੁਹਾਡੀ ਬਾਂਹ ਇੱਥੋਂ ਤੱਕ ਖਰਾਬ ਹੋ ਸਕਦੀ ਜਾਂ ਖੜ੍ਹ ਸਕਦੀ ਹੈ, ਹਾਫ ਬਾਜ਼ੂ, ਹਨਾ। ਤੇ ਉਸ ਤੋਂ ਬਾਅਦ ਚਲੋ ਉਹ ਡਾਕਟਰ ਦੀ ਗੱਲ ਨੂੰ ਮੰਨਦਾ, ਕਾਫੀ ਡਾਕਟਰ ਉਹਨੂੰ ਸਮਝਾਉਂਦਾ ਵਾ, ਤਾਂ ਉਹ ਡਾਕਟਰ ਦੀ ਗੱਲ ਨੂੰ ਮੰਨਦਾ ਹੋਇਆ ਆਪਦਾ ਹੱਥ ਪੂਰਾ ਕਟਵਾ ਦਿੰਦਾ ਉਹ। ਤੇ ਜਦੋਂ ਉਹ ਹੱਥ ਕਟਵਾ ਕੇ ਪੱਟੀ ਕਰਵਾ ਕੇ ਫੇਰ ਆਪਣੇ ਘਰ ਵਾਪਸ ਜਾਣ ਲੱਗਦਾ, ਤਾਂ ਡਾਕਟਰ ਉਹਨੂੰ ਕਹਿੰਦਾ ਵੀ ਕੁਛ ਕੁ ਦਵਾਈਆਂ ਤੁਸੀਂ ਲੈ ਜਾਓ ਤੇ ਦੁਬਾਰੇ ਤੁਸੀਂ ਚਾਰ ਦਿਨ ਬਾਅਦ ਫੇਰ ਆਉਣਾ ਵਾ ਤੇ ਜ਼ਖਮ ਨੂੰ ਮੈਨੂੰ ਤੁਸੀਂ ਵਿਖਾ ਕੇ ਜਾਣਾ ਵਾ, ਹਨਾ, ਤੇ ਦੁਬਾਰਾ ਆਪਾਂ ਪੱਟੀ ਚੇਂਜ ਕਰਨੀ ਆ। ਚਲੋ ਫੇਰ ਉਸ ਤੋਂ ਬਾਅਦ ਉਹ ਘਰ ਜਾਂਦਾ, ਉਸੇ ਤਰ੍ਹਾਂ ਹੀ ਡਾਕਟਰ ਦੇ ਦੱਸੇ ਮੁਤਾਬਿਕ ਦਵਾਈ ਖਾਂਦਾ ਵਾ, ਹਨਾ। ਤੇ ਚਾਰ ਦਿਨ ਬਾਅਦ ਜਦੋਂ ਫੇਰ ਡਾਕਟਰ ਕੋਲੇ ਆਉਂਦਾ, ਤਾਂ ਹੱਥ ਦੇ ਕੋਲੋਂ ਜਿਹੜਾ ਹੱਥ ਕੱਟਿਆ ਹੁੰਦਾ ਉਹਦੇ ਕੋਲੋਂ ਜਦੋਂ ਜਿਹੜਾ ਡਾਕਟਰ ਪੱਟੀ ਖੋਲ੍ਹ ਕੇ ਵੇਖਦਾ ਵਾ, ਤਾਂ ਉਹ ਵੇਖ ਕੇ ਹੈਰਾਨ ਹੋ ਜਾਂਦਾ ਵਾ ਵੀ ਇਹ ਕੀ ਹੋ ਰਿਹਾ ਵਾ, ਵੀ ਇਹ ਜ਼ਖਮ ਕਿਉਂ ਨਹੀਂ ਸੁੱਕ ਰਿਹਾ। ਕਿਉਂਕਿ ਜਦੋਂ ਡਾਕਟਰ ਵੇਖਦਾ ਜਿਹੜਾ ਜ਼ਖਮ ਹੁੰਦਾ ਉਦੋਂ ਵੀ ਹਰਾ ਹੋਇਆ ਹੁੰਦਾ, ਬਿਲਕੁਲ ਵੀ ਨਹੀਂ ਸੁੱਕਿਆ ਹੁੰਦਾ, ਵੀ ਤਾਜ਼ੇ ਦਾ ਤਾਜ਼ਾ ਜਿਵੇਂ ਹੁਣੇ ਹੀ ਸੱਟ ਵੱਜੀ ਹੋਵੇ। ਤਾਂ ਫਿਰ ਡਾਕਟਰ ਵੇਖ ਕੇ ਹੈਰਾਨ ਹੋ ਜਾਂਦਾ, ਉਹ ਕਹਿੰਦਾ ਵੀ ਨਹੀਂ, ਇਹ ਕੋਈ ਵੱਡਾ ਨੁਕਸਾਨ ਇਹਨੂੰ ਹੋ ਸਕਦਾ ਵਾ। ਤਾਂ ਉਹ ਉਹਨੂੰ ਜਿਹੜਾ ਆਦਮੀ ਹੁੰਦਾ ਡਾਕਟਰ ਰਿਕੁਐਸਟ ਕਰਦਾ ਕਿ ਤੁਸੀਂ ਇੱਦਾਂ ਕਰੋ ਵੀ ਤੁਸੀਂ ਆਪਣੀ ਅੱਧੀ ਬਾਂਹ ਨੂੰ ਕਟਵਾ ਦਿਓ, ਨਹੀਂ ਤਾਂ ਤੁਹਾਡੀ ਪੂਰੀ ਬਾਂਹ ਨੂੰ ਨੁਕਸਾਨ ਹੋਊਗਾ, ਮੋਢੇ ਤੋਂ ਲੈ ਕੇ ਇੰਨੀ ਬਾਂਹ ਨੂੰ ਨੁਕਸਾਨ ਹੋ ਸਕਦਾ, ਵੀ ਤੁਸੀਂ ਇੱਦਾਂ ਕਰੋ ਵੀ ਆਪਣੀ ਅੱਧੀ ਬਾਂਹ ਨੂੰ ਕਟਵਾ ਦਿਓ। ਤਾਂ ਡਾਕਟਰ ਦੇ ਮੰਨਦੇ ਨੂੰ ਉਹ ਭਾਈ ਕਹਿੰਦਾ ਵੀ ਚਲੋ ਠੀਕ ਆ, ਤੁਸੀਂ ਜੋ ਵੀ ਤੁਸੀਂ ਕਹੋਗੇ ਠੀਕ ਆ, ਜਿੱਥੇ ਹੱਥ ਕੱਟਿਆ ਗਿਆ, ਅੰਗੂਠਾ ਕੱਟਿਆ ਗਿਆ, ਅੱਧੀ ਬਾਂਹ ਵੀ ਕੱਟ ਦਿਓ, ਹਨਾ, ਕੀ ਹੋ ਜਾਊਗਾ, ਵੀ ਮੇਰਾ ਸਰੀਰ ਤਾਂ ਮੇਰੀ ਬਾਂਹ ਬਾਕੀ ਤਾਂ ਸਹੀ ਸਲਾਮਤ ਰਹੂ, ਮੇਰੇ ਮੋਢਾ ਤਾਂ ਸਹੀ ਸਲਾਮਤ ਰਹੂ। ਤਾਂ ਚਲੋ ਡਾਕਟਰ ਜਿਹੜਾ ਪੂਰੀ ਗਰੰਟੀ ਦੇ ਨਾਲ ਪੂਰੀ ਦਵਾਈ ਸ਼ੁਰੂ ਕਰਦਾ ਵਾ, ਤਾਂ ਉਹਦੀ ਅੱਧੀ ਬਾਂਹ ਨੂੰ ਕੱਟ ਦਿੱਤਾ ਜਾਂਦਾ। ਤੇ ਫਿਰ ਦੁਬਾਰਾ ਉਸੇ ਹੀ ਤਰ੍ਹਾਂ ਪ- ਪੱਟੀ ਕੀਤੀ ਜਾਂਦੀ ਆ, ਦਵਾਈ ਦਿੱਤੀ ਜਾਂਦੀ ਆ, ਤਾਂ ਉਹਨੂੰ ਘਰ ਭੇਜਿਆ ਜਾਂਦਾ। ਤਾਂ ਉਸ ਤੋਂ ਬਾਅਦ ਜਿਹੜਾ ਡਾਕਟਰ ਹੁੰਦਾ ਉਹ ਕਹਿੰਦਾ ਵੀ ਤੁਸੀਂ ਆਪਾਂ ਇੱਦਾਂ ਕਰਦੇ ਹਾਂ ਵੀ ਸ਼ਾਇਦ ਐਤਕੀ ਕੁਝ ਕੁ ਦਿਨਾਂ ਨੂੰ ਵਧਾ ਕੇ ਵੇਖਦੇ ਹਾਂ ਵੀ ਸ਼ਾਇਦ ਕੁਛ ਦਿਨ ਬਾਅਦ ਜ਼ਖਮ ਸੁੱਕਣਾ ਹੋਵੇ। ਉਹ ਕਹਿੰਦਾ ਵੀ ਤੁਸੀਂ ਇੱਦਾਂ ਕਰਿਓ ਵੀ ਹੁਣ ਤੁਸੀਂ ਪੰਜ ਦਿਨ ਬਾਅਦ ਇਹ ਜ਼ਖਮ ਨੂੰ ਵਿਖਾਉਣ ਆਇਓ, ਵੀ ਨਾਲੇ ਆਪਾਂ ਪੱਟੀ ਚੇਂਜ ਕਰ ਦਾਂਗੇ, ਨਾਲੇ ਤੁਹਾਡੀ ਦਵਾਈ ਚੇਂਜ ਕਰ ਦਾਂਗੇ। ਤਾਂ ਚਲੋ ਉਸ ਤੋਂ ਬਾਅਦ ਜਿਹੜਾ ਉਹ ਆਦਮੀ ਹੁੰਦਾ ਘਰੇ ਜਾਂਦਾ, ਪੰਜ ਦਿਨ ਬਾਅਦ ਫੇਰ ਡਾਕਟਰ ਕੋਲ ਜਦੋਂ ਆਉਂਦਾ, ਤਾਂ ਡਾਕਟਰ ਜਦੋਂ ਫੇਰ ਕੂਹਣੀ ਕੋਲੋਂ ਹਨਾ ਪੱਟੀ ਖੋਲ੍ਹ ਕੇ ਵੇਖਦਾ, ਤਾਂ ਡਾਕਟਰ ਹੈਰਾਨ ਪਰੇਸ਼ਾਨ ਹਨਾ ਸੋਚੀਂ ਪੈ ਜਾਂਦਾ ਵੀ ਮੇਰੇ ਇੰਨੇ ਟਾਈਮ ਦੇ ਐਕਸਪੀਰੀਅੰਸ ਦੇ ਵਿੱਚ ਮੈਂ ਇਹੋ ਜਿਹਾ ਕੇਸ ਕਦੇ ਵੀ ਨਹੀਂ ਵੇਖਿਆ, ਵੀ ਇਹ ਕਿਉਂ ਹੋ ਰਿਹਾ ਵਾ, ਹਨਾ।
ਤੇ ਜਦੋਂ ਉਹ ਪੂਰੀ ਰਿਸਰਚ ਕਰਦਾ ਵਾ, ਆਪਣੇ ਕੁਛ ਕੁ ਦੋਸਤਾਂ ਨੂੰ, ਡਾਕਟਰਾਂ ਨੂੰ ਪੁੱਛਦਾ, ਦੱਸਦਾ ਵੀ ਇਹ ਕਿਉਂ ਹੋ ਰਿਹਾ ਵਾ, ਉਹ ਕਹਿੰਦੇ ਵੀ ਨਹੀਂ, ਜਿਹੜੀ ਇਹਦੀ ਪੂਰੀ ਬਾਜੂ ਆ ਕੱਟਣੀ ਪੈਣੀ ਆ ਮੋਢੇ ਦੇ ਕੋਲੋਂ, ਕਿਉਂਕਿ ਇਹਦੇ ਸਰੀਰ ਨੂੰ ਬਹੁਤ ਵੱਡਾ ਨੁਕਸਾਨ ਹੋ ਸਕਦਾ ਵਾ, ਹਨਾ। ਤਾਂ ਚਲੋ ਉਹ ਡਾਕਟਰ ਉਹਨੂੰ ਸਮਝਾਉਂਦਾ, ਉਹ ਕਹਿੰਦਾ ਵੀ ਮੈਂ ਕਾਫੀ ਡਾਕਟਰਾਂ ਨਾਲ ਵੀ ਗੱਲ ਸ਼ੇਅਰ ਕੀਤੀ ਵੀ ਤੁਸੀਂ ਇੱਦਾਂ ਕਰੋ ਵੀ ਤੁਸੀਂ ਆਪਣੀ ਮੋਢੇ ਦੇ ਕੋਲੋਂ ਪੂਰੀ ਬਾਂਹ ਹੀ ਕਟਵਾਉਣੀ ਪੈਣੀ ਆ ਤੁਹਾਨੂੰ, ਨਹੀਂ ਤਾਂ ਤੁਹਾਡੀ ਬਾਡੀ ਨੂੰ, ਤੁਹਾਡੇ ਗਲੇ ਨੂੰ, ਤੁਹਾਡੇ ਪੂਰੇ ਸਰੀਰ ਨੂੰ ਨੁਕਸਾਨ ਹੋ ਸਕਦਾ ਵਾ, ਵੀ ਕੋਈ ਵੱਡਾ ਭਾਰੀ ਨੁਕਸਾਨ ਹੋ ਸਕਦਾ, ਵੀ ਤੁਸੀਂ ਆਪਦੀ ਪੂਰੀ ਬਾਂਹ ਨੂੰ ਕਟਵਾ ਦਿਓ। ਤਾਂ ਚਲੋ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ, ਆਪਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹੁੰਦਾ ਵਾ। ਤਾਂ ਡਾਕਟਰ ਨੂੰ ਕਹਿੰਦਾ ਵੀ ਚਲੋ ਠੀਕ ਆ, ਜਿੱਥੇ ਅੰਗੂਠਾ ਕੱਟਿਆ ਗਿਆ, ਹੱਥ ਕੱਟਿਆ ਗਿਆ, ਅੱਧੀ ਬਾਂਹ ਕੱਟੀ ਗਈ, ਪੂਰੀ ਵੀ ਕੱਟ ਦਿਓ, ਹਨਾ, ਵੀ ਮੇਰਾ ਸਰੀਰ ਤਾਂ ਵਧੀਆ ਰਹੂਗਾ। ਤੇ ਚਲੋ ਇੰਨੀ ਕੁ ਗੱਲ ਕਹਿੰਦੇ ਹੋਏ ਡਾਕਟਰ ਉਹਦਾ ਆਪਰੇਸ਼ਨ ਸ਼ੁਰੂ ਕਰ ਦਿੰਦਾ, ਤਾਂ ਮੋਢੇ ਦੇ ਕੋਲੋਂ ਜਿਹੜਾ ਉਹਦਾ ਬਾਂਹ ਵਾ ਉਹ ਕੱਟ ਦਿੰਦੇ ਆ। ਤਾਂ ਫਿਰ ਕੀ ਕਹਿੰਦੇ ਆ, ਜਦੋਂ ਘਰ ਵਾਪਸ ਜਾਂਦਾ ਵਾ ਡਾਕਟਰ, ਫਿਰ ਉੱਦਾਂ ਹੀ ਉਹਨੂੰ ਦਵਾਈ ਦਿੰਦਾ ਵਾ, ਸਾਰਾ ਟਰੀਟਮੈਂਟ ਉੱਦਾਂ ਹੀ ਕਰਦੇ, ਪੱਟੀ ਕਰਦੇ। ਤਾਂ ਉਹਨੂੰ ਕਹਿੰਦੇ ਵੀ ਕੁਝ ਕੁ ਦਿਨ ਬਾਅਦ ਆ ਕੇ ਤੁਸੀਂ ਇਹ ਜਿਹੜੇ ਜ਼ਖਮ ਨੂੰ ਮੈਨੂੰ ਵਿਖਾ ਕੇ ਜਾਣਾ ਵਾ। ਤਾਂ ਉਸ ਤੋਂ ਬਾਅਦ ਜਦੋਂ ਉਹ ਘਰ ਜਾਂਦਾ ਵਾ, ਘਰ ਉਹਦਾ ਕੋਈ ਦੋਸਤ ਆਉਂਦਾ ਵਾ ਉਹਦਾ ਪਤਾ ਲੈਣ ਵਾਸਤੇ, ਤਾਂ ਉਹ ਦੋਨੋਂ ਜਾਣੇ ਬੈਠੇ ਗੱਲਾਂ ਕਰ ਰਹੇ ਹੁੰਦੇ ਆ। ਤੇ ਉਹ ਆਪਣੇ ਦੋਸਤ ਕੋਲੇ ਉਹਨੂੰ ਆਪਦੇ ਦੋਸਤ ਨੂੰ ਕਹਿੰਦਾ ਵੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਮੈਂ ਬਹੁਤ ਜ਼ਿਆਦਾ ਆਪਦੇ ਸਰੀਰ ਕੋਲੋਂ ਪਰੇਸ਼ਾਨ ਹੋ ਚੁੱਕਿਆ, ਵੀ ਇਹ ਮੇਰੇ ਨਾਲ ਪਤਾ ਨਹੀਂ ਕੀ ਹੋ ਰਿਹਾ ਵਾ, ਵੀ ਇੱਕ ਛੋਟੇ ਜਿਹੇ ਜ਼ਖਮ ਤੋਂ ਮੇਰਾ ਅੰਗੂਠਾ ਕੱਟਿਆ ਗਿਆ, ਹੱਥ ਕੱਟਿਆ ਗਿਆ, ਮੇਰੀ ਬਾਂਹ ਵੀ ਕੱਟੀ ਗਈ, ਵੀ ਇਹ ਮੇਰੇ ਨਾਲ ਕਿਉਂ ਐਂ ਹੋ ਰਿਹਾ, ਮੈਨੂੰ ਸਮਝ ਨਹੀਂ ਆ ਰਿਹਾ ਵਾ, ਮੈਂ ਬਹੁਤ ਜ਼ਿਆਦਾ ਦੁਖੀ ਹਾਂ, ਵੀ ਤੂੰ ਮੈਨੂੰ ਇਹਦਾ ਕੋਈ ਸੋਲਿਊਸ਼ਨ ਦੱਸ, ਵੀ ਮੈਨੂੰ ਕੁਛ ਦੱਸ ਵੀ ਮੇਰੇ ਨਾਲ ਕਿਉਂ ਹੋ ਰਿਹਾ ਵਾ, ਵੀ ਜੇ ਤੇਰੇ ਕੁਛ ਦਿਮਾਗ 'ਚ ਆਉਂਦੀ। ਤਾਂ ਜਿਹੜਾ ਉਹ ਜਿਹੜਾ ਉਹਦਾ ਦੋਸਤ ਹੁੰਦਾ ਉਹ ਉਹਨੂੰ ਸਮਝਾਉਂਦਾ ਕਿ ਤੂੰ ਕੁ ਕੁਛ ਕੁ ਪਿਛਲੇ ਦਿਨਾਂ ਦੇ ਵਿੱਚ ਕੋਈ ਅਜਿਹਾ ਪਾਪ ਕੀਤਾ ਵਾ ਵੀ ਜਿਹੜਾ ਤੇਰਾ ਮਾਫ ਨਹੀਂ ਹੋ ਰਿਹਾ ਗਾ, ਵੀ ਤੂੰ ਸੋਚ, ਪਿਛਲੇ ਦਿਨਾਂ ਦੇ ਵਿੱਚ ਝਾਤੀ ਮਾਰ ਵੀ ਤੂੰ ਕੀ ਪਾਪ ਕੀਤਾ ਵਾ। ਤਾਂ ਉਹ ਕੁਛ ਕੁ ਟਾਈਮ ਸੋਚਦਾ ਵਾ ਤੇ ਫਿਰ ਸੋਚ ਕੇ ਇੱਕਦਮ ਆਪਦੇ ਦੋਸਤ ਨੂੰ ਕਹਿੰਦਾ ਵੀ ਹਾਂ, ਵੀ ਮੇਰੇ ਤੋਂ ਗਲਤੀ ਹੋਈ ਸੀਗੀ, ਵੀ ਆਹ ਉਹਨੂੰ ਸਾਰਾ ਆਹ ਦੱਸਦਾ ਵੀ ਇੱਦਾਂ ਕਰਕੇ ਕੋਈ ਗਰੀਬ ਆਦਮੀ ਨੇ ਮੱਛੀਆਂ ਫੜੀਆਂ ਸੀ, ਮੈਂ ਉਹ ਤੋਂ ਮੱਛੀ ਖੋਹ ਕੇ ਲੈ ਕੇ ਆਇਆ ਸੀ, ਤਾਂ ਉਹ ਮੱਛੀ ਨੇ ਮੈਨੂੰ ਕੱਟਿਆ ਸੀਗਾ। ਤੇ ਉਹ ਕਹਿੰਦਾ ਵੀ ਚੱਲ ਹਾਂ, ਸ਼ਾਇਦ ਇਸੇ ਕਰਕੇ ਵੀ ਉਹ ਇਨਸਾਨ ਨੇ ਤੈਨੂੰ ਕੋਈ ਬਦਦੁਆ ਦਿੱਤੀ ਹੈ ਨਾ, ਜਾਂ ਜਾਦੂ ਟੂਣਾ ਕੋਈ ਉਹ ਜਾਣਦਾ, ਵੀ ਤੂੰ ਉਹ ਬੰਦੇ ਨੂੰ ਲੱਭ ਤੇ ਤੂੰ ਆਪਦਾ ਇਲਾਜ ਕਰਾ, ਹੈ ਨਾ। ਤੇ ਚਲੋ ਉਹ ਉਹ ਬੰਦੇ ਨੂੰ, ਹੈ ਨਾ, ਉਹ ਗਰੀਬ ਇਨਸਾਨ ਨੂੰ ਲੱਭਣਾ ਸ਼ੁਰੂ ਕਰ ਦਿੰਦਾ। ਕੁਝ ਕੁ ਦਿਨ ਇੱਦਾਂ ਹੀ ਲੰਘਦੇ ਆਪਦੀ ਤਕਲੀਫ ਦੇ ਵਿੱਚ, ਉਹ ਜ਼ਖਮ ਦੇ ਨਾਲ ਉੱਦਾਂ ਹੀ ਉਹਨੂੰ ਕੋਈ ਆਪਣੇ ਪਿੰਡ ਦਾ ਕੋਨਾ ਕੋਨਾ ਨਹੀਂ ਛੱਡਦਾ, ਸਮੁੰਦਰ ਦੇ ਕੋਲ ਜਾਂਦਾ ਉਹਨੂੰ ਰੋਜ਼ ਲੱਭਣ, ਹੈ ਨਾ। ਤੇ ਇੱਕ ਦਿਨ ਅਜਿਹਾ ਆਉਂਦਾ ਕਿ ਉਹ ਜਿਹੜਾ ਆਦਮੀ ਹੁੰਦਾ ਉਹਨੂੰ ਲੱਭ ਜਾਂਦਾ। ਤਾਂ ਜਦੋਂ ਉਹਨੂੰ ਮਿਲਦਾ ਤਾਂ ਉਹਦੇ ਅੱਗੇ ਆਪਣੇ ਘੁੱਟਨਿਆਂ ਨੂੰ ਟੇਕ ਲੈਂਦਾ, ਉਹਦੇ ਅੱਗੇ ਹੱਥ ਜੋੜਦਾ ਵਾ ਤੇ ਉਹਦੇ ਅੱਗੇ ਰੋਂਦਾ ਗਿੜਗੜਾਉਂਦਾ। ਉਹ ਕਹਿੰਦਾ ਵੀ ਤੂੰ ਇਹੋ ਜਿਹਾ ਮੈਨੂੰ ਕੀ ਕਿਹਾ ਉਸ ਦਿਨ ਵੀ ਮੇਰੇ ਨਾਲ ਐਡਾ ਇੰਨਾ ਕੁਛ ਹੋ ਰਿਹਾ ਵਾ, ਵੀ ਮੈਂ ਤੂੰ ਕੋਈ ਜਾਦੂ ਟੂਣਾ ਜਾਣਦਾ ਵਾ ਜਾਂ ਤੂੰ ਕਿਹੜੀ ਮੈਨੂੰ ਇਹੋ ਜਿਹੀ ਬਦਦੁਆ ਦਿੱਤੀ ਵੀ ਮੇਰਾ ਸਾਰਾ ਸਰੀਰ 'ਤੇ ਇੰਨਾ ਨੁਕਸਾਨ ਹੋ ਗਿਆ ਮੇਰਾ, ਵੀ ਤੂੰ ਮੈਨੂੰ ਦੱਸ, ਮੈਂ ਇੰਨੀ ਤਕਲੀਫ ਝੱਲ ਰਿਹਾ, ਵੀ ਤੂੰ ਕੁਛ ਕਰ, ਹੈ ਨਾ, ਜਾਂ ਤੂੰ ਕੀ ਇਹੋ ਜਿਹਾ ਮੈਨੂੰ ਕਿਹਾ, ਤੂੰ ਆਪਦੇ ਰੱਬ ਅੱਗੇ ਦੁਆ ਕਰ ਵੀ ਮੈਂ ਠੀਕ ਹੋ ਜਾਵਾਂ।
ਤੇ ਚਲੋ ਉਹਨੂੰ ਸਵਾਲ ਕਰਦਾ, ਉਹ ਕਹਿੰਦਾ ਵੀ ਤੂੰ ਕੁਛ ਤਾਂ ਮੈਨੂੰ ਦੱਸ ਵੀ ਤੂੰ ਕੀ ਇਹੋ ਜਿਹਾ ਮੈਨੂੰ ਕਿਹਾ ਸੀ, ਕੀ ਇਹੋ ਜਿਹਾ ਕੀਤਾ ਸੀਗਾ। ਤਾਂ ਉਹ ਜਿਹੜਾ ਗਰੀਬ ਆਦਮੀ ਹੁੰਦਾ, ਉਹ ਕਹਿੰਦਾ ਵੀ ਮੈਂ ਤੈਨੂੰ ਕੋਈ ਬਦਦੁਆ ਨਹੀਂ ਦਿੱਤੀ, ਮੈਂ ਤੈਨੂੰ ਕੁਝ ਵੀ ਨਹੀਂ ਕਿਹਾ, ਮੈਂ ਸਿਰਫ ਜਦੋਂ ਤੂੰ ਮੇਰੇ ਤੋਂ ਮੱਛੀ ਖੋਹੀ ਤਾਂ ਮੈਂ ਰੱਬ ਵੱਲ ਵੇਖਦੇ ਹੋਏ ਰੱਬ ਨੂੰ ਇੱਕੋ ਹੀ ਗੱਲ ਕਹੀ ਸੀ ਕਿ ਹੇ ਪਰਮੇਸ਼ਵਰ, ਹੇ ਰੱਬਾ, ਇਹਨੇ ਆਪਣੀ ਤਾਕਤ ਵਿਖਾਈ, ਤੁਸੀਂ ਹੁਣ ਆਪਣੀ ਤਾਕਤ ਇਹਨੂੰ ਵਿਖਾ ਦਿਓ। ਤਾਂ ਇੰਨੀ ਗੱਲ ਸੁਣਦੇ ਹੀ ਉਹਦੇ ਪੈਰੀਂ ਡਿੱਗ ਜਾਂਦਾ ਤੇ ਉਹ ਤੋਂ ਮਾਫੀ ਮੰਗਣੀ ਸ਼ੁਰੂ ਕਰ ਦਿੰਦਾ, ਬਹੁਤ ਜ਼ਿਆਦਾ ਰੋਂਦਾ ਵਾ। ਤਾਂ ਉਹ ਜਿਹੜਾ ਗਰੀਬ ਆਦਮੀ ਉਹ ਕਹਿੰਦਾ ਵੀ ਤੂੰ ਮੇਰੇ ਤੋਂ ਨਾ, ਉਹ ਰੱਬ ਤੋਂ ਮਾਫੀ ਮੰਗ। ਤਾਂ ਇਸ ਕਹਾਣੀ ਤੋਂ ਆਪਾਂ ਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਬੁਰਿਆਈ ਚਾਹੇ ਵੱਡੀ ਹੋਵੇ ਚਾਹੇ ਛੋਟੀ ਹੋਵੇ, ਇਹਦਾ ਆਪਾਂ ਨੂੰ ਪ੍ਰਤੀਫਲ ਮਿਲਣਾ ਹੀ ਮਿਲਣਾ ਵਾ, ਹਨਾ। ਬੁਰਿਆਈ ਦਾ ਪ੍ਰਤੀਫਲ ਬੁਰਾ ਹੀ ਹੁੰਦਾ ਵਾ। ਤਾਂ ਤਾਂ ਕਰਕੇ ਵੀ ਕੋਈ ਵੀ ਬੁਰਾ ਕੰਮ ਕਰਨ ਤੋਂ ਪਹਿਲਾਂ ਕੁਝ ਕੁ ਪਲ ਆਪਾਂ ਨੂੰ ਸੋਚਣਾ ਚਾਹੀਦਾ, ਤਾਂ ਤਾਂ ਅੱਗੇ ਆਪਾਂ ਨੂੰ ਕੋਈ ਸਟੈਪ ਲੈਣਾ ਚਾਹੀਦਾ। ਤਾਂ ਅੱਗੇ ਤੋਂ ਵੀ ਇਹੋ ਜਿਹੀਆਂ ਸਟੋਰੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।